ਲੈ ਜੀ।
ਉਹ ਬਾਈ ਲੈ ਅੱਤ ਕਰਾ ਦੀ ਇਹਦਾ।
ਬਾਈ ਸਾਰੇ ਆਪਣੇ ਬੰਦੇ ਰਲ ਮਿਲ ਕੇ ਕੰਮ ਕਰੀ ਜਾਂਦੇ।
ਇੰਜਨ ਓਵਰਹਾਲ ਸਭ ਕੁਝ ਹੋਇਆ ਜੀ।
ਇੱਕ ਇੱਕ ਗੱਲ ਹੋਰ, ਹੋਲੇ ਦੇ ਚਾਰ ਦਿਨ ਪਹਿਲਾਂ ਆਇਆ ਤਾਂ ਹੋਲੇ ਨੂੰ ਰੈਡੀ ਹੋ ਗਿਆ ਤਾਂ ਇਹ।
ਠੀਕ ਹੈ। ਹੂੰ ਚਾਰ ਦਿਨ ਪਹਿਲਾਂ,
ਹਾਂ
ਪੰਜ ਦਿਨ ਪਹਿਲਾਂ ਖੜਾਇਆ ਤਾ ਟਰੈਕਟਰ, ਪੰਜ ਦਿਨ ਚ ਟਰੈਕਟਰ ਹੋਲੇ ਦੇ ਹੋਲੇ ਨੂੰ ਜਿੱਦਣ ਜਾਣਾ ਤਾਂ ਸਵੇਰੇ ਲੈ ਕੇ ਗਿਆ ਮੈਂ ਉਰੇ ਤੇ।
ਪੰਜ ਦਿਨਾਂ ਚ ਜਮਾ ਤਿਆਰ ਕਰਤਾ।
ਹਾਂ, ਪੰਜ ਦਿਨਾਂ ਚ ਸਾਰੀ ਤਿਆਰ ਕਰਤਾ ਸੀ।
ਤੇ ਇਹਦੇ ਜੇ ਆਪਾਂ ਹੁਣ ਯਾਰ ਜੈਲਦਾਰਾ ਮਿਊਜ਼ਿਕ ਸਿਸਟਮ ਦੀ ਗੱਲ ਕਰੀਏ ਯਾਰ, ਬੜਾ ਵੱਡਾ ਲੱਗਿਆ ਵਾ ਇਹ ਤਾਂ, ਮੈਨੂੰ ਲੱਗਦਾ ਉਦੋਂ ਹੀ ਵੱਡਾ ਲਾਇਆ ਪਿਆ ਕੰਮ।
ਵੱਡਾ ਬਾਈ, ਪੇਟੀ ਬੜੀ ਹੈ ਇਹਦੀ, ਬਾਕੀ ਇਹਦੀ ਫਰੇਮਾਂ ਲਾਈਆਂ ਹੋਈਆਂ, ਛੇ ਬੇਸਾਂ ਲਾਈ ਹੈ।
ਠੀਕ ਹੈ, ਹਾਂਜੀ, ਠੀਕ ਹੈ।
ਪਰ ਸਾਦੀ ਆ ਜਮਾਂ ਹੀ।
ਜਿਵੇਂ ਯਾਰ ਹੋਰ ਆਪਾਂ ਦੇਖਦੇ ਆ, ਜਿਵੇਂ ਹੁਣ ਹੋਲਾ ਮੁੱਲਾ ਦੁਬਾਰੇ ਆਉਣ ਵਾਲਾ ਹੋ ਗਿਆ, ਤੇ ਕੁਆਲਿਟੀ ਯਾਰ ਉਵੇਂ ਹੀ ਪਈ ਆ ਜਿਵੇਂ ਟਾਈਮ।
ਬਸ ਜਦ ਤੱਕ ਤਾਂ ਉਵੇਂ ਹੀ
ਰੇਟਾ ਮਾਰਦਾ ਬਾਈ।
ਠੀਕ ਹੈ। ਤੇ ਅੱਗੇ ਘੋੜਾ ਬੰਪਰ ਆ, ਤੇ ਵੱਡੀ ਕੁਆਲਿਟੀ ਕੀ ਆ ਯਾਰ, ਜਿਵੇਂ ਪਤਾ ਬੰਦੇ ਦਾ ਇਹਦਾ ਸੱਪ ਲੱਗਿਆ ਪਿਆ ਸਨੀ, ਇਹਦੇ ਵੀ ਲਾਈਟਿੰਗ ਕਰੀ ਵੀ ਆ ਸਾਰਾ, ਜਿਵੇਂ ਕਹੀਏ ਪੂਰੀ ਰੀਝ ਦੇ ਨਾਲ ਕੰਮ
ਹਾਂ
ਐਨ ਪੂਰਾ ਹਾਰਨ ਹੂਰਨ ਮੂਰੇ ਵੀ ਆ, ਲਾਈਟ ਦੂਜੀ ਲਾਈ ਵੀ ਆ ਬੰਪਰ ਪਰ, ਜਿਵੇਂ ਕੋਈ ਬੰਪਰ ਦੇ ਉੱਪਰ ਟਾਈਮ ਲੱਗ ਨਹੀਂ ਹੁੰਦਾ।
ਕਰਿਆ ਵਾ। ਠੀਕ ਹੈ। ਠੀਕ ਹੈ, ਆਹ ਰੰਗ
ਆਹ ਵੀ ਲਾਈਟ ਬਲਦੀ ਆ ਬਾਹਰ,
ਇਹ ਮੈਂ ਜਾਣ ਕੇ ਲਾਇਆ ਸੀ।
ਠੀਕ ਹੈ, ਠੀਕ ਹੈ।
ਬਲਦੀ ਹੋਣੀ ਹੁਣ ਥੋੜਾ ਤੇ ਉਹਦੇ ਵਿੱਚ
ਲਾਈਟਾਂ ਇਹਦੇ 'ਚ ਵੀ ਲੱਗਦੀਆਂ ਕਰੀਆਂ ਹੋਈਆਂ। ਤੇ ਹੁਣ ਅੱਗੇ ਆ ਗਿਆ ਜੀ ਹਾਲੈਂਡ।
ਹਾਲੈਂਡ
ਸਵਰਾਜ ਤੋਂ ਬਾਅਦ ਇਹਦੇ ਵੀ ਬਾਹਲੇ ਚਰਚੇ ਆ, ਸੀਟੀ ਵਾਲਾ ਹਾਲੈਂਡ ਆ ਗਿਆ ਹੈ।
ਇਹ ਜੈਲਦਾਰ ਦਾ ਟਰੈਕਟਰ ਹੈ ਜੀ।
ਠੀਕ ਹੈ, ਇਹ ਜੈਲਦਾਰ ਦਾ ਟਰੈਕਟਰ ਆ। ਹੁਣ ਜੈਲਦਾਰ ਇਹਦੇ ਕਿਹੜਾ ਡੈਕ ਲਾਈ ਬੈਠਾ ਹੈ ਦੱਸ?
ਇਹਦੇ ਆਪਾਂ ਨੇ ਬਾਈ ਹੁਣ ਚੱਲਦੀਆਂ ਚਾਰ ਬੇਸਾਂ, ਪੁਰਾਣੀਆਂ ਬੇਸਾਂ ਆਪਾਂ ਨੂੰ ਪਈਆਂ ਸੀਗੀਆਂ, ਉਹੀ ਮਾਰ ਪਾਉਣੀ ਲੱਗੇ ਤਾਂ ਬਾਈ ਟਰੈਕਟਰ ਮੋੜ ਟਰੈਕਟਰ ਉਹਦੇ ਉਦੋਂ ਤਾਂ ਚੱਲਦਾ ਦੇਖਿਆ ਹੀ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਮੈਂ ਚੱਲਦਾ ਦੇਖਿਆ।
ਉਸ ਤੋਂ ਬਾਅਦ ਤਾਂ ਹੋਰ ਚੱਲਦੇ ਪਿੰਡ ਵਿੱਚ ਤਾਂ ਬਈ ਬੰਦ ਨਹੀਂ ਹੁੰਦਾ ਲਾ ਕੇ ਹਾਲ ਹੋਵੇ ਗਿਰ ਜਾਂਦੇ ਲੋਕਾਂ ਦੇ।
ਠੀਕ ਹੈ,
ਲੋਕ ਥਾਣੇ 'ਚ ਰਿਪੋਰਟਾਂ ਲਗਾ ਦਿੰਦੇ ਆ।
ਠੀਕ ਹੈ। ਤੇ ਇਹ ਜਿਵੇਂ ਪੇਟੀ ਗੱਲ ਕਰੀਏ, ਇਹ ਜੂਹ ਦੇ ਜਮਾ ਵਿੱਚ ਵਿੱਚ ਫਿੱਟ ਕਰੀ ਵੀ ਹੈ ਨਾ।
ਇਹ ਆਪ ਹਾਂ ਬਾਈ ਦੂਜੀ ਇੱਕ ਗੱਲ ਹੋਰ ਰਾਮਗੜੀਏ ਦੀ, ਪੰਦਰਾਂ ਇੰਚੀ ਕੋਈ ਬਾਈ ਲਾ ਕੇ ਦਿਖਾ ਦੇਵੇ ਕਿਸੇ ਟਰੈਕਟਰ ਤੇ ਜੂਹ ਦੇ ਅੰਦਰ ਪੰਦਰਾਂ ਇੰਚੀ ਦੇਖਣਾ।
ਹੂੰ ਜੂਹ ਦੇ ਅੰਦਰ ਅੰਦਰ। ਠੀਕ ਹੈ,
ਮੈਂ ਹੋਰ ਕੋਲ ਵੀ ਪਤਾ ਕਰਿਆ ਤਾਂ ਫੋਨ ਪਰ, ਕਹਿੰਦੇ ਬਈ ਬਾਹਰ ਲੱਗੂਗੀ, ਵਿੱਚ ਤਾਂ ਲੱਗਣੀ ਨਹੀਂ ਹੈਗੀ।
ਠੀਕ ਹੈ। ਹੁਣ ਚੱਲ ਤਾਂ ਉਹਦੇ ਨਾਲ ਹੀ ਕਰ ਤੇ ਜੈਲਦਾਰ।
ਹੀਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਤੇ ਬਾਕੀ ਅੱਜ ਬਹੁਤ ਟਾਈਮ ਬਾਅਦ ਬਾਈ ਸਨੀ ਕੋਲ ਗੇੜਾ ਵੱਜਿਆ ਤੇ ਸਨੀ ਲੱਗਿਆ ਵਾ ਟਰੈਕਟਰ ਤਿਆਰ ਕਰਨ, ਨਿੱਤ ਨਵੇਂ ਸੱਪ ਜਿਹੇ ਕੱਢਦਾ ਫਿਰੀ ਜਾਂਦਾ। ਤੇ ਇਹ ਟਰੈਕਟਰ ਲੈ ਕੇ ਆਏ ਤਾਂ ਉਹ ਵੀ ਤਾਂ ਕਰਕੇ ਗੇੜਾ ਵੱਜ ਗਿਆ ਪਿੰਡ ਤੇ। ਪਹਿਲਾਂ ਤਾਂ ਮਿਲੋ ਪੰਚ ਨੂੰ ਇੱਧਰ, ਅਸੀਂ ਟਰੈਕਟਰ ਲੈਣ ਆਏ ਤੇ ਆਪਣਾ, ਮੈਂ ਕਿਹਾ ਚੱਲ ਮਿਲਿਆ ਆਉਂਦੇ ਨਾਲੇ।
ਕਹਿੰਦਾ ਨਵਾਂ ਨਹੀਂ ਹੈਗੇ।
ਹਾਂ, ਬੜੇ ਦਿਨਾਂ ਬਾਅਦ ਦਿਖਿਆ।
ਚੱਲ ਜੀ, ਕਿਵੇਂ ਆ? ਉਹ ਚਮਕੌਰ ਸਾਹਿਬ ਤਾਂ ਜਾਣਾ।
ਜਾਣਾ ਨਹੀਂ ਭੇਜਦੇ।
ਚਲਾਈ ਚੱਲੇ।
ਬਾਕੀ ਆ ਕਰਿਆ ਬਾਈ ਨਵਾਂ ਇਹਨੇ ਸੱਪ ਕੱਢਣ ਲੱਗਿਆ ਹੋਇਆ ਮੁੰਡਾ, ਬਹੁਤ ਸੋਹਣੇ ਸੋਹਣੇ, ਤੇ ਕੰਮ ਦਾ ਬਹੁਤ ਫਰਕ ਪੈ ਰਿਹਾ ਦਿਨ ਬ ਦਿਨ ਮੁੰਡੇ ਦਾ, ਨਿੱਤ ਨਵਾਂ ਕੰਮ ਕਰਦਾ। ਬਾਕੀ ਟਰੈਕਟਰ ਛੇ ਸੌ ਪੰਜ ਆਇਆ ਬਾਈ ਉਰੇ ਇਹਦੇ ਕੋਲ, ਇਹ ਵੀਰਾਂ ਦਾ ਪਹਿਲਾਂ ਵੀ ਤਿਆਰ ਕਰਿਆ ਹੋਇਆ। ਦੇਖ ਲਓ ਮੱਥਾ ਟੇਕਿਆ ਹੋਇਆ, ਸਿੱਧਾ ਇੱਧਰ ਹੀ ਆ ਗਿਆ।
ਮੈਂ ਦੇਖਿਆ ਫੁੱਲ ਫੁੱਲ ਉਧਰ ਹੀ
ਹੈਂ
ਆਣਾ ਜਾਣਾ ਹੀ ਕਰਿਆ ਉਹਨੇ ਤਾਂ ਘਰ
ਹਾਂ। ਤੇ ਅੱਜ ਵੀਡੀਓ ਵੂਡੀਓ ਕਰਵਾਈ ਨੇ ਕਿਸੇ ਤੇ, ਬੰਦੇ ਆਏ ਵੇ ਤੇ ਕੋਈ ਵੀਡੀਓ ਕਰਨ ਦੀ, ਤਾਂ ਕਰਕੇ ਟਰੈਕਟਰ ਤੇ ਇਕੱਠੇ ਕਰੇ ਹੋਏ ਤੇ ਨੇ ਸਾਰੇ ਹੀ। ਫਿਰ ਮੈਂ ਕਿਹਾ ਚਲੋ ਨਾਲ ਇੱਕ ਦੋ ਕੰਮ ਇਹਦੇ ਆ, ਸਾਈਡਾਂ ਸੂਡਾਂ ਬੈਂਪਰ ਦਾ ਖੋਲਣਾ ਤਾਂ ਖੋਲਤਾ। ਹੈਂ ਹੋਰ ਸਾਰਾ ਕੁਝ ਖੋਲ ਦੇਣਾ ਹੋਰ।
ਬਈ ਉਹ ਵੀ ਤਿਆਰ ਕਰਾ ਲੱਗੇ ਨਾ ਆਪਾਂ। ਰਾਜੂ ਕੋਈ ਚਮਕੌਰ ਸਾਹਿਬ ਨੂੰ ਤਾਂ ਨਹੀਂ ਗਿਆ ਹੋਇਆ ਕਰਾ ਦੀ ਉਹਦੀ।
ਤੇ ਇੱਕ ਦੋ ਕੰਮ ਜੇ ਰਹਿੰਦੇ ਤੇ ਬਸ ਲੱਗੇ ਵੇ ਆ ਇਹ ਕਰਨ। ਇਹ ਬੇਸਾਂ ਵੀ ਬਾਈ ਚੇਂਜ ਕਰਤੀਆਂ ਨੇ ਹੁਣ, ਜਿਹੜੀਆਂ ਬੇਸਾਂ ਪਹਿਲਾਂ ਲਾਉਂਦਾ ਤਾਂ ਉਹਦੇ ਨਾਲ ਫਰਕ ਪਾਤਾ ਹੁਣ ਬੇਸਾਂ 'ਚ। ਬਾਕੀ ਤੁਹਾਨੂੰ ਦਿਖਾਉਂਦੇ ਆ ਹੁਣ ਮਾੜਾ ਜਿਹਾ ਤਾਮ ਜਾਮ ਲਾਈਟਾਂ ਲੂਟਾਂ ਬਾਲ ਕੇ।
ਤੇਰੀ ਲੁੱਕ ਤਾਂ ਦੇਖਦੀ।
ਲਓ ਜੀ ਬਾਈ, ਹੁਣ ਬਾਕੀ ਤੁਹਾਨੂੰ ਥੋੜ੍ਹਾ ਚਲਾ ਕੇ ਦਿਖਾ ਦਿੰਦੇ, ਮੈਂ ਵੀ ਜਾਣਾ ਹਨੇਰਾ ਹੁੰਦਾ। ਤੇ ਕੰਮ ਤੇ ਬਹੁਤ ਕੜੇਲ ਕੱਢਣ ਲੱਗ ਗਿਆ ਮੁੰਡਾ, ਬਾਕੀ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਹੁਣ। ਬਹੁਤ ਸੋਹਣਾ ਕੰਮ ਆ ਯਾਰ, ਕਰੋ ਚੈੱਕ। ਆ ਬੇਸਾਂ ਵੀ ਬਾਈ ਚੇਂਜ ਕਰਤੀਆਂ ਨੇ, ਬੇਸਾਂ ਵੀ ਹੋਰ ਹਾਈ ਕੁਆਲਿਟੀ ਦੀਆਂ ਲਾਤੀਆਂ।
ਹਾਂ ਬੋ।
ਲੈ ਸਾਂਭ ਲਾ ਕਿੱਦਾਂ
ਵਧੀਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਾਇਮ ਆ।
ਐਨ ਵਧੀਆ ਜੀ।
ਬਹੁਤ ਟਾਈਮ ਬਾਅਦ ਬਾਈ ਗੇੜਾ ਵੱਜਿਆ ਅੱਜ, ਫੇਰ ਆਹ ਦੇਖਿਆ ਤਾਮ ਜਾਮ ਜਿਹਾ ਇਹਦਾ। ਪਰ ਜਦ ਤੇ ਬਾਈ ਕੰਮ 'ਚ ਬਹੁਤ ਫਰਕ ਪੈ ਗਿਆ ਤੇਰਾ, ਦਿਨ ਬ ਦਿਨ ਫਰਕ ਹੀ ਪਾਉਂਦਾ ਜਾਂਦਾ। ਵਧੀਆ ਐਂ ਖਿੱਚ ਕੇ ਰੱਖ ਕੰਮ, ਠੀਕ ਆ। ਤੇ ਜਦ ਤੇ ਬਾਈ ਇਹ ਬਹੁਤ ਚੇਂਜ ਕਰਦੇ ਚੀਜ਼ਾਂ, ਤੇ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਅਜੇ ਰਹਿੰਦਾ ਵੀ ਆ ਕੰਮ ਖਾਸਾ, ਟਾਈਮ ਲੱਗਣਾ ਥੋੜ੍ਹਾ ਜਿਹਾ। ਔਰ ਇਹ ਵੀ ਸਪੀਕਰ ਸਪੂਕਰ ਲੱਗੇ ਵੇ ਆ, ਆਹ ਵੀ ਚੇਂਜ ਕਰਤੀਆਂ ਚੀਜ਼ਾਂ, ਥੋੜ੍ਹਾ ਲੱਗਣਾ ਟਾਈਮ ਇਹ ਆ। ਇਹ ਕਹਿੰਦਾ ਵੀ ਚੱਲ ਮੈਂ ਲਾਈਟਾਂ ਚਲਾ ਕੇ ਦਿਖਾ ਦਿੰਦੇ, ਮੋਟੀਆਂ ਮੋਟੀਆਂ ਦਿਖਾ ਦੇ ਮੈਨੂੰ, ਫਿਰ ਕਰ ਸਾਨੂੰ ਛੁੱਟੀ।
ਹਾਂ,
ਤੇ ਇੱਧਰ ਵੀਰ ਨਾਲ ਦੇ ਬਾਈ ਦੋ ਤਿੰਨ ਟਰੈਕਟਰ ਤਿਆਰ ਹੋ ਗਏ,
ਦੋ ਲੈਣਾ ਜੀ ਭਰਾ,
ਇੱਕ ਇੱਕ
ਤੇ ਹੁਣ ਨਵਾਂ ਲੱਤਾ ਲਿਆਉਂਦੀ ਸਾਰੇ ਇੱਧਰ ਛੱਡਤਾ।
ਮੌਕਾ ਨਾਲ ਡਬਲ ਲੈ ਬਤਾਈ।
ਦੇਖੀ
ਇਹ ਕਿਆ ਹੋ ਗਿਆ?
ਇੰਨਾ ਉਲਝਾ ਲਿਆ। ਤੇ ਬਾਕੀ ਜੇ ਤੁਸੀਂ ਬਾਈ ਸਿਸਟਮ ਸਿਸਟਮ ਲਵਾਉਣਾ, ਤੇ ਹੁਣ ਬੇਸਾਂ ਵੀ ਬਾਰਾਂ ਇੰਚੀ ਜਿਹੜੀਆਂ ਆਹ ਏ, ਇਹ ਪੰਦਰਾਂ ਇੰਚੀ ਦੇ ਬਰਾਬਰ ਵੱਜਦੀ, ਇੰਨੀ ਜ਼ਿਆਦਾ ਹਾਈ ਕੁਆਲਿਟੀ ਇਹਨਾਂ ਦੀ। ਵੀ ਦਿਨ ਬ ਦਿਨ ਫਰਕ ਪੈਂਦਾ ਜਾਂਦਾ ਕੰਮ ਨੂੰ। ਜਿਹੇ ਜਿਹਾ ਬਾਕੀ ਤੁਸੀਂ ਛੋਟ ਦੂਈਆਂ ਲਵਾਉਣੀਆਂ ਪਹਿਲਾਂ ਵਾਲੀਆਂ ਉਹ ਲਵਾ ਸਕਦੇ ਆ, ਤੇ ਆਹ ਲਵਾ ਲਓ,
ਉਹੀ ਕੰਮ ਕਰਦਾ ਬੰਦਾ।
ਕੰਮ ਪੂਰੇ ਵਧੀਆ ਕਰਦਾ।
ਹਾਂਜੀ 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 ਹਾਂਜੀ।
ਹੋਰ ਬਾਈ ਠੀਕ ਠਾਕ ਜੀ। ਤੇ ਬਾਕੀ ਜਿਹੜਾ ਆਹ ਆਇਆ ਬਾਈ, ਇਹ ਨਵਾਂ ਮਾਡਲ ਆਇਆ ਆਇਆ ਇਹ ਜਿਹੜਾ ਜੂਬੋ ਆਉਂਦਾ ਏ ਨਾ, ਸੌਰੀ ਉਹਦਾ ਆਪਣਾ ਹੱਛਵੀਰ ਵਾਲੇ ਨਾਲ ਦਾ ਆਉਂਦਾ ਏ ਅਰਜਨ ਨੋਵੋ, ਠੀਕ ਆ। ਛੇ ਸੌ ਪਚਵੰਜਾ ਜਿਹੜਾ ਉਹਦੇ ਵਾਲਾ ਕਲਰ ਆ ਗਿਆ ਛੇ ਸੌ ਪੰਜ ਚ ਵੀ, ਠੀਕ ਆ ਜੀ। ਬਾਕੀ ਸਪੀਡਾਂ ਸਪੂਡਾਂ ਸਾਰਾ ਕੁਝ ਸੁੱਕਣਾ ਹੀ ਆ ਇਹਦੇ ਵਿੱਚ ਵੀ, ਤੇ ਇੱਕ ਦੋ ਚੀਜ਼ਾਂ ਚੇਂਜ ਕਰੀਆਂ ਵੀਆਂ। ਬਾਕੀ ਆ ਵੀਰੇ ਨੇ ਲਵਾਏ ਗੋਲਡਨ ਸਟਾਰ ਵਾਲਿਆਂ ਦੇ, ਜਿਹਦੇ ਹੱਥ ਵੀ ਉੱਤਰ ਥੱਲੇ ਉਹ ਤੇ ਵੇਟ ਲਵਾਏ ਇਹਨੇ, ਉਹਨਾਂ ਦਾ ਵੀ ਕੰਮ ਬਹੁਤ ਸਿਰਾ ਬਈ।
ਮਾੜੀ ਮੋਟੀ ਬੰਪਰ ਵਧੀਆ ਹੈਗਾ।
ਆ ਦੇਖੋ ਵਾਸ਼ ਵਾਸ਼ ਲਾਏ ਹੋਏ ਹਨ, ਪੂਰਾ ਵਧੀਆ ਕੰਮ ਕਰਿਆ ਫਿਰ।
ਮੇਰੇ ਜਿੰਨਾ ਤਾਂ ਵੇਟ ਹੋਣਾ ਇਹਦੇ ਵਿੱਚ ਤੇ ਵੱਧ ਹੈ ਤਾਂ ਬਈ ਦੋ ਤਿੰਨ ਕੁਆਂਟਲ ਦੀ ਇਹ, ਦੋ ਤਿੰਨ
ਕਿਹਦਾ? ਤਿੰਨ ਕੁਆਂਟਲ ਦਾ। ਤੂੰ ਤਾਂ ਇਹਦੇ ਇੱਕ ਵੇਟ ਜੇ ਪਲੇਟ ਜਿੱਦਾਂ ਨਹੀਂ
ਬਾਕੀ ਦਾ ਰੱਬ
ਉਹ ਚੱਲੂ ਆ। ਕਿੰਨਾ ਟਾਈਮ ਲਾਊਂ ਬਾਲ ਦੇ ਫਿਰ ਯਾਰ, ਕਰ ਵਿਹਲਾ। ਬਾਕੀ ਤੁਸੀਂ ਬਾਈ ਬਲੌਗ ਦੇਖ ਲਿਓ ਹਨਾ, ਥੋੜੇ ਥੋੜੇ ਕਲਿੱਪ ਜਿਹੜੇ ਲੱਤੇ ਵੇ ਉਹ ਸਾਰੇ ਮੈਂ ਪਾ ਦੇਣੇ ਇਹਨਾਂ ਨੇ ਸਵੇਰੇ, ਕਿਉਂਕਿ ਮੈਂ ਗਿਆ ਹੋਇਆ ਤਾਂ ਅੱਜ ਜਿੰਨੇ ਟਰੈਕਟਰ ਬੁਲਾਏ ਹੋਏ ਸਾਰਿਆਂ ਦਾ ਕੰਮ ਕਰਿਆ। ਉਹਦਾ ਇੱਕ ਬਾਈ ਦਾ ਛੇ ਸੱਤ ਸੌ ਚੁਤਾਲੀ ਉੱਧਰ ਖੜਾ, ਉਹ ਵੀ ਤਿਆਰ ਕਰਿਆ ਹੋਇਆ, ਜਿਹੜਾ ਆਪਾਂ ਅਨੰਦਪੁਰ ਸਾਹਿਬ ਨੂੰ ਗਏ ਤੇ।
ਬੇਸਾ ਵਧੀਆ ਉਸਦੀ ਬਹੁਤ ਵਧੀਆ ਲੱਗਦੀ ਹੈ।
ਹੈਂ ਕਿਹੜੀਆਂ?
ਕਾਲੀ ਕਾਲੀ ਗੱਲ ਚਮਕਦੀ ਹੈ।
ਹੂੰ ਉਹ ਬੱਲੇ ਓਏ, ਕਰੀ ਕਰੀ ਕਰੀ। ਹਾਂ ਨਵਾਂ ਜਿਹਾ ਹੀ ਸੱਪ ਕੱਢਿਆ ਤੈਂ, ਕਰੀ ਬੰਦ ਦੁਬਾਰੇ। ਲੈ ਜੀ,
ਉਹ ਬਾਈ ਲੈ ਅੱਤ ਕਰਾਤੀ ਹੈ ਤਾਂ।
ਹੋਰ ਕਿਹੜਾ ਫੰਕਸ਼ਨ ਪਾਇਆ ਦਿਖਾ। ਹਾਂ ਹੀ ਕਰੀ ਜਾਂਦੀ।
ਫੜ ਕੇ ਬਣੂਗੀ ਇੱਕ ਵਾਰੀ ਖੁੱਲੀ ਆ।
ਹਾਏ ਪਿਆਰੇ ਹੀ ਬਹੁਤ ਲੱਗਦੀ।
ਵਾਹ ਜੀ ਵਾਹ ਮੁੰਡਿਆ, ਬੜਾ ਕੰਮ
ਆ ਤਾਂ ਚੀਜ਼ ਸਿਰੇ ਹੀ ਕਰਾਤੀ।
ਆਹ ਤਾਂ ਜਮਾ ਹੀ ਸਿਰਾ ਲਾਤਾ ਇਹਨੇ।
ਇਹੋ ਜਿਹੀਆਂ ਆਈਟਮਾਂ ਕੱਢਦਾ ਇਹ ਇਹ ਟਰੈਕਟਰ
ਇਹ ਹੁਣ ਲੱਗਿਆ ਸੱਪ ਤਕੜੇ ਤਕੜੇ ਕੱਢਣ।
ਹੁਣ ਹੋਰ ਟਰੈਕਟਰ 'ਤੇ ਥੋੜੀ ਪੈਣੀ ਹੈ ਇਹ।
ਪਰ ਰੇਕ ਟਰੈਕਟਰ ਪਰ ਬਈ ਰੇਕ ਕੰਮ ਅਲੱਗ ਤਰ੍ਹਾਂ ਦਾ ਕਰਦਾ। ਹੁਣ ਆਪ ਹੀ ਦੇਖਿਓ ਨੀਵੀਂ ਕਰਕੇ ਲਾਉਂਦਾ ਹਨਾ, ਸਾਰਿਆਂ ਪਰ ਅਲੱਗ-ਅਲੱਗ ਤਰ੍ਹਾਂ ਦੇ ਕੰਮ ਆ ਇਹਦੇ ਸਾਰੇ। ਹੁਣ ਪਹਿਲਾਂ ਆਪਣੇ ਇਹੋ ਜਿਹੇ ਲਾਉਂਦਾ ਤਾਂ ਇਹ ਹੁਣ ਆਹ ਚੀਜ਼ਾਂ ਲਾਉਂਦਾ। ਇੰਨੀ ਕੁ ਲਾਈਟ ਨਹੀਂ ਰੋਬ ਜਿਹਾ ਪਾਤਾ ਤਾ। ਸਕਰੀਨ ਤਾਂ ਰਹਿਣ ਦੇ ਤੂੰ, ਜਿਹੜਾ ਹੋਰ ਦੁਨੀਆ ਉਹ ਚਲਾ ਦੇ।
ਆ ਚਿੱਟੀਆਂ ਦੇ ਗੱਪੇ ਉਹ ਚਲਾਓ।
ਹੋਰ ਵੀ ਜੋੜਦੇ ਹੁਣ ਦੋ ਚਾਰ।
ਹੌਲੀ ਹੌਲੀ ਕੱਢਦਾ ਸੱਪ ਜੇ ਹੈ ਵੀਰੇ।
ਹੌਲੀ ਹੌਲੀ ਲੱਗਿਆ ਹੋਇਆ, ਹੌਲੀ ਹੌਲੀ ਲੱਗਿਆ ਹੋਇਆ ਘਰ ਬਾਈ
ਹੌਲੀ ਹੌਲੀ ਲਿਖਦਾ।
ਹੂੰ ਹੁਣ ਕੰਮ ਦਾ ਵੀ ਬਾਈ ਰੇਕ ਕੰਮ ਚ ਇਹਦਾ ਫਰਕ ਪੈ ਰਿਹਾ ਹਨਾ, ਜਿਕਣਾ ਪਹਿਲਾਂ ਤੁਸੀਂ ਦੂਏ ਕਰਾਏ ਵੇ ਤਿਆਰ, ਉਹਦਾ ਨਾਲ ਹੁਣ ਆਹ ਅਲੱਗ ਕਰਿਆ ਚੀਜ਼।
ਹੁਣ। ਕੀ ਗੱਲ? ਹਾਂ ਵੀਰੇ, ਹਾਂ, ਉਹ ਜੀ ਹੋਰ ਦੀ ਨਾਲ ਹੱਥ ਖੁੱਲੀ ਜਾਂਦਾ ਗਾਹਾਂ।
ਹਾਂ ਗਾਂ ਗਾ ਟਾਈਮ ਲੱਗਦਾ ਹਰੇਕ ਚੀਜ਼ ਨੂੰ ਬਾਈ। ਹੁਣ ਆਹ ਚੀਜ਼ 'ਚ ਵੜ ਗਿਆ ਇਹ, ਦਿਨ ਬ ਦਿਨ ਨਵਾਂ ਹੀ ਕੁਛ ਸਿੱਖੂਗਾ।
ਬੰਦਾ ਤਰੱਕੀ ਹੌਲੀ ਹੌਲੀ ਹੁੰਦੀ ਹੈ ਕਿ ਨਹੀਂ?
ਹਾਂ ਸਹੀ ਗੱਲ ਆ।
ਕੀ ਬਾਤ ਕਿੱਦਾਂ ਵਧੀਆ।
ਬਾਕੀ ਰੇਟ ਰੂਟ ਵੀ ਬਾਈ ਬਹੁਤ ਜਾਇਜ਼ ਆ ਇਹਦੇ। ਹਾਂ ਬਾਈ ਸਪੈਸ਼ਲ ਮੜੌਲੀ ਤੇ ਹੈਂ
ਤਾਂ ਬੰਦਾ ਤੰਗੇ ਨਹੀਂ ਕਰਦਾ ਕਿ ਨਹੀਂ? ਮੈਂ ਇਹ ਬੰਦਾ ਤਾਂ ਤੰਗੇ ਨਹੀਂ ਕਰਦਾ ਕਦੇ ਪੈਸੇ ਪੂਸਿਆਂ ਨੂੰ।
ਤੰਗੇ ਨਹੀਂ ਕਰਦਾ, ਸਹੀ ਗੱਲ ਆ। ਪੈਪ ਵਾਲਾ ਵੀ ਵਧੀਆ ਬਾਈ ਹਿਸਾਬ ਕਿਤਾਬ ਇਹਦਾ, ਸਾਰਾ ਕੰਮ ਓਕੇ ਆ। ਉਹ ਬਾਈ ਜਿਹੜਾ ਉੱਪਰ ਲਾਈ ਲਾਈਟ ਉਹ ਜਮਾ ਹੀ ਸਿਰਾ ਲੱਗਣ ਲੱਗ ਗਈ ਹੈ ਨਾ।
ਉਹ ਸਿੰਘ ਜੇ ਪਰ ਹਾਂ ਇਹਦਾ ਨਹੀਂ ਤੇ ਇੱਕ ਨਹੀਂ ਰਹਿ ਜਾਣਾ ਤੇ ਇਹਦਾ ਇਹ ਕਹਿੰਦਾ ਕਹਿੰਦਾ ਲਾ ਦੇ।
ਹਾਂ ਉਹਨੇ ਨਹੀਂ ਖਾਲੀ ਖਾਲੀ ਦਿਖੀ ਜਾਣਾ ਤਾਂ ਇਹਦੇ ਹੌਲੀ ਹੌਲੀ ਦਿਮਾਗ 'ਚ ਆ ਜਾਂਦਾ ਹੈ। ਘੈਂਟ ਕਰਿਆ ਬਾਈ ਬਹੁਤ ਟਰੈਕਟਰ ਤਿਆਰ ਇਹਨੇ ਹੁਣ, ਨਾਲੇ ਸਿੰਪਲ ਆ ਪੂਰਾ, ਦੋ ਬੇਸਾਂ ਲਾਈਆਂ ਤੇ ਨਾਲੇ ਉੱਦਾਂ ਸੋਹਣਾ ਪੂਰਾ ਲੱਗਦਾ।
ਸੈੱਟ ਹੋ ਗਿਆ। ਆਖਰੀ ਲੈ
ਨਹਿਰ ਆ
ਹਜੇ ਉਹ ਪਿੱਛੇ ਪਿੱਛੇ ਵਾਲੀਆਂ ਰਹਿੰਦੀਆਂ।
ਲਾਈਟ ਬਈ ਪਿੱਛੇ ਵੜ ਗਈ।
ਲਓ ਜੀ
ਇਹ ਕਿੰਨੇ ਚੱਲਦੇ ਆ ਗੱਡੀ
ਬਲ ਪਈਆਂ ਬਲ ਪਈਆਂ
ਇੱਕ ਟੁੰਡੀ ਵਾਲਾ ਬੜਾ ਪਿਆ ਇੱਕ ਵਾਰ ਪਿਆ
ਉਧਰ ਦੇਖੀ ਸਾਰਾ ਕੁਝ ਚੱਲ ਪਿਆ।
ਉੱਪਰਲਾ ਖੜਾ ਹਲੇ,
ਉੱਪਰਲੀਆਂ ਰਹਿੰਦੀਆਂ ਅਜੇ,
ਉੱਪਰ ਦੀਆਂ ਰਹਿੰਦੀਆਂ, ਸਪੀਕਰਾਂ ਵਾਲੀਆਂ ਰਹਿੰਦੀਆਂ ਇੱਕ ਪਿੱਛੇ।
ਪਿੱਛੇ ਪਿੱਛੇ ਵੀ ਚੱਲ ਪਈਆਂ,
ਇਹ ਛੋਟੀ ਗੱਲ ਆ।
ਪਿੱਛੇ ਵੀ ਸਾਰੀਆਂ ਚੱਲ ਪਈਆਂ,
ਵਾਹ ਜੀ ਵਾਹ, ਚੰਗਾ ਤੇ ਵਧੀਆ ਲੱਗਦਾ ਟਰੈਕਟਰ।
ਰੈਡਾਂ ਵੀ ਚੱਲ ਪਈਆਂ।
ਉਧਰਲੇ ਸਾਡਾ ਚੱਲ ਪਿਆ।
ਹਾਂ ਹਾਂ,
ਬਾ ਉੱਪਰਲੀਆਂ ਹੀ ਰਹਿ ਗਈਆਂ ਛਤਰੀ ਵਾਲੀ।
ਉੱਪਰ ਦੀ ਆ ਇੱਕ ਗੱਲ ਇਹ ਰਹਿ ਗਿਆ, ਛਤਰੀ ਵਾਲਾ ਇੱਕ ਸਪੀਕਰ ਵਾਲਾ।
ਪੀ ਬੀ ਬਾਰਾਂ ਐਕਸ ਰਾਮਗੜੀਆ ਬਾਈ, ਇੰਸਟਾ ਪਰ ਵੀ ਤੁਸੀਂ ਚੈੱਕ ਕਰ ਲਿਓ ਆ ਟਰੈਕਟਰ ਦੀਆਂ ਰੀਲਾਂ।
ਇਹ ਨਹੀਂ ਕੁਛ ਹੁੰਦਾ।
ਆਪਾਂ ਮੋਟੀਆਂ ਮੋਟੀਆਂ ਤੁਹਾਨੂੰ ਦਿਖਾ ਜਾਣੀਆਂ। ਹੁਣ ਇਹਨੇ ਚੇਂਜਰ ਚੂੰਜਰ ਲਾਉਣਾ ਹਜੇ, ਇਹਨੂੰ ਕੰਮ ਪਿਆ ਤੇ ਆਪਾਂ ਚੱਲਦੇ ਆਂ ਜਾਨੂੰ ਫਿਰ। ਚੱਲੀਏ ਫਿਰ ਪੰਚ ਆਪਾਂ।
ਚੱਲਦੇ ਆਂ, ਫੇਰ ਆ ਆਪਾਂ ਵੀ ਆਪਾਂ ਵੀ ਦੇਖਦੇ ਆਂ।
ਚੱਲ ਬਾਈ ਮਿੱਤਰਾ ਚੱਲ, ਚੰਗਾ ਫਿਰ ਮਿੱਤਰਾ, ਓਕੇ ਵੀਰੇ,
ਓਕੇ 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 ਵੀਰੇ।
ਓਕੇ, ਠੀਕ ਹੈ ਜੀ।
ਕਰਾਓ ਤੁਸੀਂ ਤਿਆਰ, ਰੀਲਾਂ ਦੇਖ ਲਾਂਗੇ ਫਿਰ।
ਹਾਂ ਜੀ, ਹਾਂ।
ਲੈ ਵੀ ਫੜ ਫੋਨ।